ਜਦੋਂ ਅਜੇ ਗੁਰੂ ਨਾਨਕ ਜੀ ਪ੍ਰਗਟ ਨਹੀਂ ਸੀ ਹੋਏ, ਇਸ ਧਰਤੀ ਤੇ ਬੜੇ ਭੁਚਾਲ, ਕੁਦਰਤੀ ਬੜੀਆਂ ਆਫਤਾਂ ਆ ਰਹੀਆਂ ਸੀ। ਰਾਜੇ ਜਿਹੜੇ ਸੀ ਕਸਾਈਆਂ ਵਾਲੇ ਕੰਮ ਕਰਦੇ ਸੀ। ਰਾਜਿਆਂ ਦਾ ਕੰਮ ਹੁੰਦਾ ਪਰਜਾ ਨੂੰ ਸੁੱਖ ਦੇਣਾ। ਰਾਜੇ ਪਾਪ ਕਮਾਉਂਦੇ, ਉਲਟੀ ਵਾੜ ਖੇਤ ਕੋ ਖਾਈ। ਵਾੜ ਦਾ ਕੰਮ ਹੈ ਰਾਖੀ ਕਰਨਾ। ਤੋ ਇਸੀ ਤਰ੍ਹਾਂ ਆਗੂ ਲੈ ਉਜਾੜ ਪਵੇ, ਜਿਹੜੇ ਮੁਖੀ ਨੇ ਉਹ ਹੀ ਪੁੱਠੇ ਪਾਸੇ ਤੁਰ ਪੈਣ, ਸਮਝਾਏ ਕੌਣ? ਤੋ ਇਸੀ ਤਰ੍ਹਾਂ ਜੋ ਵੀ ਕੰਮ ਹੈ ਉਹ ਉਲਟਾ ਹੀ ਹੋ ਰਿਹਾ। ਉਸ ਵੇਲੇ ਬੜੀਆਂ ਅਰਦਾਸਾਂ ਸੰਸਾਰ ਦੇ ਕਈ ਲੋਕਾਂ ਨੇ ਕੀਤੀਆਂ। ਮਾਈਆਂ ਬੀਬੀਆਂ ਦੀ ਅਰਦਾਸ ਜਿਨ੍ਹਾਂ ਦੇ ਪਤੀ ਮਾਰੇ ਗਏ, ਰਾਜਿਆਂ ਨੇ ਅੱਤ ਚੁੱਕੀ ਹੋਈ ਸੀ। ਗਰੀਬਾਂ ਦੀ ਅਰਦਾਸ ਜਿਨ੍ਹਾਂ ਦੇ ਘਰ ਸਾੜੇ ਗਏ, ਅੱਗਾਂ ਲੱਗੀਆਂ। ਤੀਸਰੀ ਅਰਦਾਸ ਯਤੀਮ ਬੱਚਿਆਂ ਦੀ ਜਿਨ੍ਹਾਂ ਦਾ ਮਾਂ ਪਿਓ ਨਹੀਂ ਰਿਹਾ। ਚੌਥੀ ਅਰਦਾਸ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਧਰਮ ਨਾਲ ਹੀ ਧੱਕਾ ਹੋ ਰਿਹਾ ਸੀ। ਪੰਜਵੀਂ ਅਰਦਾਸ ਉਹਨਾਂ ਲੋਕਾਂ ਦੀ ਜਿਹੜੇ ਥੋੜ੍ਹਾ ਬਹੁਤ ਰੱਬ ਨੂੰ ਯਾਦ ਕਰਦੇ ਸੀ। ਛੇਵੀਂ ਅਰਦਾਸ ਸਾਧੂ ਸੰਤਾਂ ਦੀ ਕਿ ਈਸ਼ਵਰ ਹੇ ਸਰਬ ਸ਼ਕਤੀਮਾਨ, ਕੀ ਹੋ ਰਿਹਾ ਦੁਨੀਆ ਤੇ? ਇਹ ਜੋ ਲੋਕ ਕੰਮ ਕਰਦੇ ਨੇ ਬੰਦੇ ਨੇ ਜਾਨਵਰ ਨੇ? ਬਿਲਕੁਲ ਮਨ ਕਾਲੇ, ਮੱਤ ਹੀ ਮਾਰੀ ਗਈ। ਸੋ ਇਸੀ ਤਰ੍ਹਾਂ ਸਾਡੇ ਦੇਸ਼ ਦੇ ਗ੍ਰੰਥਾਕਾਰਾਂ ਨੇ, ਵਿਦਵਾਨਾਂ ਨੇ ਸੋਲਾਂ ਅਰਦਾਸਾਂ ਲਿਖੀਆਂ ਨੇ। ਉਸ ਤੋਂ ਅਗਲੀ ਅਰਦਾਸ ਧਰਤੀ ਦੀ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ ਕਿ ਸਰਬ ਸ਼ਕਤੀਮਾਨ ਹੇ ਨਿਰੰਕਾਰ, ਬਰਮਾ ਨੂੰ ਨਾਲ ਲੈ ਕੇ ਨਿਰੰਕਾਰ ਦੇ ਦੇਸ਼ ਅਰਦਾਸ ਕੀਤੀ। ਸੱਚੇ ਸੁਣਿਆ ਕੰਨ ਦੇ, ਧਿਆਨ ਨਾਲ ਸੁਣਿਆ। ਧੀਰਜ ਦੇਵੈ ਸਹਿ ਸੁਭਾਇ, ਵਾਹਿਗੁਰੂ ਜੀ ਨੇ ਹੌਸਲਾ ਦਿੱਤਾ। ਨਾਲ ਪੁੱਛਦੇ ਨੇ, ਐਂ ਦੱਸ ਮੇਦਨੀ ਧਰਤੀ, ਤੇਰਾ ਦੁਖੀ ਹੋ ਕੇ ਰੋਣ ਦਾ ਕੀ ਮਤਲਬ? ਕਹਿ ਰਹੀ ਮਹਾਰਾਜ ਭਾਰ ਹੀ ਇੰਨਾ ਹੋ ਗਿਆ, ਮੇਰੇ ਵੱਸ ਦਾ ਹੀ ਨਹੀਂ ਰਿਹਾ ਬਸ। ਫਿਰ ਹੁਕਮ ਹੋਇਆ ਕਾਹਦਾ ਭਾਰ ਹੈ? ਇੱਥੇ ਇੱਕ ਸ਼ੰਕਾ ਹੋ ਸਕਦਾ, ਰੱਬ ਅੰਤਰਜਾਮੀ ਹੈ ਤੇ ਧਰਤੀ ਨੂੰ ਕਿਉਂ ਪੁੱਛਦੇ ਨੇ ਵੀ ਕਾਹਦਾ ਭਾਰ ਹੈ? ਸਾਧ ਸੰਗਤ ਜੇ ਮਹਾਰਾਜ ਨਾ ਪੁੱਛਦੇ, ਧਰਤੀ ਨਾ ਦੱਸਦੀ, ਅੱਜ ਸਾਨੂੰ ਕਿਵੇਂ ਪਤਾ ਲੱਗਦਾ ਵੀ ਦਰਗਾਹ 'ਚ ਕੀ ਗੱਲ ਹੋਈ ਹੈ?
ਦਸਵੇਂ ਮਹਾਰਾਜ ਜੀ ਕਹਿੰਦੇ ਨੇ ਠਾੜ ਪਿਓ ਮੈਂ ਜ਼ੋਰ ਕਰ, ਦੱਸਿਆ ਤਾਂ ਸਾਨੂੰ ਪਤਾ ਲੱਗਾ। ਸਾਨੂੰ ਕੀ ਪਤਾ ਸਾਡੇ ਧਰਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੀ ਬਚਨ ਹੋਏ ਨੇ ਅਕਾਲ ਪੁਰਖ ਨਾਲ, ਤੂੰ ਦੱਸਿਆ ਹੀ ਪਤਾ ਲੱਗਾ ਨਾ, ਤਾਂ ਹੀ ਅਸੀਂ ਅੱਜ ਗੱਲ ਕਰ ਰਹੇ ਨੇ ਵੀ ਧਰਤੀ ਨੇ ਅਰਦਾਸ ਕੀਤੀ। ਜੇ ਸਾਰੀ ਖੇਡ ਗੁਪਤ ਹੀ ਰਹਿੰਦੀ ਤਾਂ ਸਾਨੂੰ ਕੀ ਸੋਝੀ ਪੈਣੀ ਸੀ। ਕਿਹਾ ਸੀ ਨਾ ਭਾਈ ਬਾਲੇ ਨੇ ਮਰਦਾਨੇ ਨੂੰ, ਮਰਦਾਨਿਆ ਚੁੱਪ ਰਿਹਾ ਕਰ, ਮੈਂ ਕਦੀ ਕੋਈ ਗੱਲ ਨਹੀਂ ਮਹਾਰਾਜ ਨੂੰ ਪੁੱਛਦਾ। ਤੂੰ ਬੱਚਿਆਂ ਵਾਂਗੂ ਕਿੱਥੇ ਆ ਗਏ, ਕਿੱਥੇ ਚੱਲੇ ਆ, ਇਹ ਕੌਣ ਹੈ, ਪਿਛਲੇ ਜਨਮ 'ਚ ਕੌਣ ਸੀ, ਤੋ ਇਹ ਪੁੱਛਦਾ ਹੀ ਰਹਿੰਦਾ। ਗੁਰੂ ਜੀ ਕਹਿੰਦੇ ਭਾਈ ਬਾਲਾ ਇਹਨੂੰ ਨਹੀਂ ਰੋਕਣਾ, ਖੁੱਲ੍ਹੀਆਂ ਛੁੱਟੀਆਂ। ਇਹ ਪੁੱਛਦਾ ਤੇ ਅਸੀਂ ਦੱਸਦੇ ਹਾਂ, ਇਹ ਪ੍ਰਵਚਨ ਲਿਖਤਾਂ ਬਣ ਜਾਣਗੀਆਂ, ਸਾਖੀਆਂ ਬਣ ਜਾਣਗੀਆਂ, ਸੰਸਾਰ ਦੇ ਲੋਕ ਪੜ੍ਹਨਗੇ ਤੇ ਉਹਨਾਂ ਦਾ ਭਲਾ ਹੋਏਗਾ। ਪੁਰਾਣੇ ਸਮੇਂ ਵਿੱਚ ਆਮ ਹਰ ਇੱਕ ਘਰ ਵਿੱਚ ਗੁਰੂ ਨਾਨਕ ਜੀ ਦੀ ਜਨਮ ਸਾਖੀ ਹੁੰਦੀ ਸੀ। ਮੈਂ ਛੋਟੇ ਹੁੰਦੇ ਵੀ ਦੇਖਿਆ, ਸਾਡੇ ਬਜ਼ੁਰਗ ਵੀ ਦੱਸਦੇ ਹੁੰਦੇ ਸੀ, ਸ਼ਾਮ ਨੂੰ ਸਾਰੇ ਟੱਬਰ ਬਹਿ ਜਾਣਾ, ਅੱਛਾ ਕੱਲ੍ਹ ਕਿੱਥੇ ਛੱਡੀ ਸੀ ਸਾਖੀ, ਕਿ ਇੱਥੇ ਹੁਣ ਅੱਗੇ ਪੜ੍ਹੋ। ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ ਸਾਰੇ ਟੱਬਰ ਨੇ ਸੁਣਨੀ। ਅੱਛਾ ਹੁਣ ਕੱਲ੍ਹ ਫਿਰ ਸਵੇਰੇ ਭਜਨ ਕਰਨਾ, ਸ਼ਾਮ ਨੂੰ ਸਾਖੀਆਂ ਗੁਰੂਆਂ ਦੀਆਂ ਜਨਮ ਸਾਖੀਆਂ ਰੱਖੀਆਂ ਹੁੰਦੀਆਂ। ਉਹ ਗੱਲਾਂ ਬਹੁਤ ਘੱਟ ਗਈਆਂ, ਹੁਣ ਤਾਂ ਹੋਰ ਹੀ ਕੁਛ ਆ ਗਿਆ ਘਰਾਂ 'ਚ। ਐਂ ਸਮਝੋ ਵੀ ਆਹ ਕਲਯੁੱਗ ਦੀਆਂ ਇੱਲਾਂ ਘਰ ਘਰ ਆ ਗਈਆਂ, ਉਹ ਡੰਡੇ ਜਿਹੇ ਲੱਗ ਗਏ, ਫੋਟੋ ਆ ਰਹੀਆਂ ਨੇ, ਵੇਖ ਵੇਖ ਲੋਕੀ ਪਾਗਲ ਹੋਈ ਜਾਂਦੇ ਨੇ। ਕੋਈ ਹੋਣਾ ਹਜ਼ਾਰਾਂ 'ਚੋਂ ਇੱਕ ਘਰ ਜਿੱਥੇ ਸ਼ਾਮ ਨੂੰ ਜਨਮ ਸਾਖੀ ਗੁਰੂ ਨਾਨਕ ਜੀ ਦੀ ਪੜ੍ਹੀ ਜਾਂਦੀ ਹੈ, ਹੋਣਾ ਹੈ ਕੋਈ ਵਿਰਲਾ ਹੀ, ਨਹੀਂ ਤੇ ਬਹੁਤ ਘੱਟ। ਸੋ ਇਸ ਕਰਕੇ ਲੱਭਦੇ ਸੁੱਖ ਨੇ, ਮਿਲਦਾ ਦੁੱਖ ਹੈ। ਸੁੱਖ ਮੰਗੈ ਦੁੱਖ ਆਗੇ ਆਵੈ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਰਾਹ 'ਤੇ ਅਸੀਂ ਤੁਰੇ ਜਾਂਦੇ ਹਾਂ, ਅੱਗੇ ਖੂਹ ਖੱਡੇ ਨਰਕ ਪਰ ਚੱਲ ਰਹੇ ਨੇ, ਸਾਹ ਲੈਣਾ ਹੀ ਨਹੀਂ। ਜਿਸ ਪਾਸੇ ਸਿਆਣੇ ਲੋਕ ਚੱਲਦੇ ਸੀ ਵੀ ਗੁਰੂਆਂ ਦੀਆਂ ਜਨਮ ਸਾਖੀਆਂ ਘਰ 'ਚ ਰੱਖਣੀਆਂ, ਉਹ ਸੁੱਖ ਹੀ ਸੁੱਖ ਸੀ। ਬੜੇ ਬਚਨ ਮਿਲਦੇ ਨੇ ਜਨਮ ਸਾਖੀਆਂ 'ਚ ਕਿ ਅਸੀਂ ਕਰਨਾ ਹੈ, ਸਵੇਰੇ ਉੱਠਣਾ ਹੈ, ਭਜਨ ਪਾਠ ਕਰਨਾ ਹੈ, ਕੀ ਸਾਡੀ ਰਹਿਤ ਮਰਿਆਦਾ ਹੈ, ਕੀ ਸਾਡੀ ਸਿੱਖੀ ਹੈ, ਸਭ ਗੁਰੂਆਂ ਨੇ ਦੱਸਿਆ। ਤੋ ਪੜ੍ਹਦੇ ਹੀ ਨਹੀਂ ਕੋਈ ਵਿਰਲਾ। ਸੋ ਗੁਰੂ ਨਾਨਕ ਜੀ ਕਹਿੰਦੇ ਭਾਈ ਬਾਲਾ ਮਰਦਾਨੇ ਨੂੰ ਨਹੀਂ ਰੋਕਣਾ। ਕਹਿੰਦੇ ਮਰਦਾਨਿਆਂ ਨਿਸੰਗ ਪੁੱਛਿਆ ਕਰ, ਜਿਵੇਂ ਜੀ ਆਵੇ ਅਸੀਂ ਦੱਸਾਂਗੇ। ਲਿਖਤਾਂ ਭਾਈ ਬਾਲਾ ਜੀ ਲਿਖੀ ਜਾਂਦੇ, ਜਿੱਥੇ ਮਹਾਰਾਜ ਗੁਰਬਾਣੀ ਵਿਚਾਰਦੇ ਭਾਈ ਬਾਲਾ ਜੀ ਲਿਖ ਲੈਂਦੇ।
ਉਹ ਤਦ ਹੀ ਅੱਜ ਬਾਣੀ ਦੇ ਦਰਸ਼ਨ ਹੋ ਰਹੇ ਨੇ। ਸੋ ਇਸ ਤਰ੍ਹਾਂ ਅਰਦਾਸ ਕੀਤੀ ਧਰਤੀ ਨੇ, ਅਰਦਾਸ ਕਰੇ ਲਿਵ ਲਾਏ। ਇਹਦੇ ਤੋਂ ਸਾਨੂੰ ਇੱਕ ਇਹ ਗੱਲ ਮਿਲੀ ਵੀ ਸਾਡੀਆਂ ਜਿਹੜੀਆਂ ਅਰਦਾਸਾਂ ਅਸੀਂ ਲਿਵ ਲਾ ਕੇ ਨਹੀਂ ਕਰਦੇ, ਐ ਫਰਜ਼ ਜਿਹਾ ਪੂਰਾ ਕਰਦੇ ਨੇ। ਮਹਾਰਾਜ ਐਂ ਕਰਿਓ, ਐਂ ਕਰਿਓ, ਮਨ ਪਤਾ ਨਹੀਂ ਉਹ ਸੁਲਤਾਨਪੁਰ ਦੇ ਕਾਜ਼ੀਆਂ ਮੁੱਲਾ ਮੌਲਾਨਾ ਨੂੰ ਕਿੱਥੇ ਤੁਰਿਆ ਫਿਰਦਾ। ਤੋ ਮਹਾਰਾਜ ਨੂੰ ਵੀ ਲੈ ਗਏ, ਚਲੋ ਅਸੀਂ ਨਮਾਜ਼ ਪੜ੍ਹਨੀ ਹੈ, ਤੁਹਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ। ਗੁਰੂ ਜੀ ਕਹਿੰਦੇ ਪੜ੍ਹੋ ਤੁਸੀਂ, ਕਾਜ਼ੀ ਨੂੰ ਕਹਿੰਦੇ ਪੜ੍ਹੋ, ਹਾਕਮ ਨੂੰ ਕਹਿੰਦੇ ਪੜ੍ਹੋ। ਤੋ ਜਦੋਂ ਮਹਾਰਾਜ ਤੁਸੀਂ ਨਹੀਂ ਪੜ੍ਹੀ, ਕਹਿੰਦੇ ਤੁਸੀਂ ਵੀ ਨਹੀਂ ਪੜ੍ਹੀ। ਕਾਜ਼ੀ ਕਹਿੰਦਾ ਮਹਾਰਾਜ ਮੈਂ ਤਾਂ ਪੜ੍ਹਦਾ ਸੀ। ਕਹਿੰਦੇ ਗੱਲ ਸੁਣ, ਤੇਰੇ ਘਰ ਵਿੱਚ ਘੋੜੀ ਸੂਈ ਸੀ, ਵਛੇਰਾ ਸੀ, ਤੇ ਉਹ ਮਨ 'ਚ ਆ ਰਿਹਾ ਸੀ ਵੀ ਡਿੱਗ ਨਾ ਪਏ ਕੋਈ, ਵਿੱਚ ਖੂਹਾਂ ਹੁੰਦੀਆਂ ਨਾ ਨਲਕੇ ਬੋਰ ਨੂੰ, ਡਿੱਗ ਨਾ ਪਏ। ਤੂੰ ਤੇ ਉਹੀ ਮੋੜਦਾ ਰਿਹਾ, ਉਹੀ ਹੋੜਦਾ ਰਿਹਾ, ਨਮਾਜ਼ ਐ ਲੱਕ ਠਾਂ ਕਰ ਲਿਆ ਤਾਂ ਕਰ ਲਿਆ, ਤੂੰ ਨਹੀਂ ਪੜ੍ਹੀ, ਤੇਰਾ ਮਨ ਘਰ ਵਿੱਚ ਸੀ। ਤੋ ਹਾਕਮ ਕਹਿ ਰਿਹਾ ਮਹਾਰਾਜ ਮੈਂ ਤੇ ਪੜ੍ਹਦਾ ਸੀ। ਗੁਰੂ ਜੀ ਕਹਿੰਦੇ ਨਹੀਂ, ਤੁਸੀਂ ਉੱਥੇ ਕਾਬਲ ਕੰਧਾਰ ਵਿੱਚ ਘੋੜੇ ਖਰੀਦਦੇ ਸੀ, ਜਾਂ ਇਸ ਰੰਗ ਦਾ ਲੈ ਲੈ, ਇਹੋ ਜਿਹਾ ਲੈ ਲੈ, ਇਹੋ ਜਿਹਾ। ਇੱਥੇ ਸਰੀਰ ਦੀ ਤੁਹਾਡੀ ਊਠਕ ਬੈਠਕ ਸੀ ਬਸ। ਤੋ ਮੈਂ ਕਿਹਦੇ ਨਾਲ ਪੜ੍ਹਦਾ? ਆਹੀ ਹਿਸਾਬ ਸਾਡਾ ਹੈ, ਆਹ ਹੱਥ ਜੋੜ ਲੈਂਦੇ ਹਾਂ, ਲਿਵ ਸਾਡੀ ਲੱਗਦੀ ਨਹੀਂ, ਮਹਾਰਾਜ ਐਂ ਕਰੋ, ਮਹਾਰਾਜ ਐਂ ਕਰੋ, ਪਤਾ ਨਹੀਂ ਕਿੱਥੇ ਤੁਰੇ ਫਿਰੀਦਾ। ਅਰਦਾਸ ਉਹ ਮਨਜ਼ੂਰ ਹੁੰਦੀ ਹੈ ਕੋਈ ਫੁਰਨਾ ਹੋਰ ਨਾ ਹੋਵੇ। ਇਸੇ ਤਰ੍ਹਾਂ ਹੀ ਅਸੀਂ ਗੁਰਬਾਣੀ ਪੜ੍ਹਨੀ ਹੈ। ਜੇ ਉਹਨਾਂ ਦੀ ਨਮਾਜ਼ ਸਿਰੇ ਨਹੀਂ ਨਾ ਚੜ੍ਹੀ, ਘਰ ਤੁਰੇ ਫਿਰਦੇ ਸੀ ਕਾਬਲ ਕੰਧਾਰ, ਤੇ ਸਾਡੇ ਕੀਤੇ ਨਿਤਨੇਮ ਸਿਰੇ ਚੜ੍ਹ ਜਾਣਗੇ। ਰੱਬ ਤੇ ਇੱਕੋ ਹੀ ਹੈ ਨਾ, ਪਤਾ ਨਹੀਂ ਬੰਦਾ ਕਿੱਥੇ ਕਿੱਥੇ ਤੁਰਿਆ ਫਿਰਦਾ। ਇਹਦੇ ਫਿਰ ਢੰਗ ਤਰੀਕੇ ਹੁੰਦੇ ਨੇ। ਐਂ ਸਮਝੀਦਾ ਵੀ ਅੱਜ ਆਪਾਂ ਨਿਤਨੇਮ ਕਰਨਾ, ਕੱਲ੍ਹ ਮਰ ਜਾਣਾ ਬਸ। ਮੌਤ ਐ ਨੇੜੇ ਸਮਝਣੀ ਹੈ। ਫਿਰ ਦੇਖੋ ਮਨ ਲੱਗਦਾ ਵੀ ਅੱਜ ਦਾ ਦਿਨ ਨਿਤਨੇਮ ਕਰਨਾ, ਸਵੇਰੇ ਮਰ ਜਾਣਾ, ਉਮਰ ਗਈ ਮੁੱਕ। ਫਿਰ ਮਨ ਕਿਤੇ ਨਹੀਂ ਜਾਂਦਾ। ਮਨ ਨੂੰ ਟਿਕਾਉਣ ਦੀ ਜਾਂਚ ਸਾਨੂੰ ਆਉਂਦੀ ਹੈ, ਪਰ ਟਿਕਾਉਂਦੇ ਹੀ ਨਹੀਂ। ਆ ਪੰਜ ਸੌ ਦੀ ਦੱਥੀ ਲੈ ਲਓ, ਪੰਜਾਹ ਹਜ਼ਾਰ, ਸੌ ਹੋ ਗਿਆ ਨਾ ਇੱਕ ਇੱਕ ਕਰਕੇ, ਹੁਣ ਤਾਂ ਦੋ ਹਜ਼ਾਰ ਦਾ ਹੋ ਗਿਆ। ਐਂ ਗਿਣਦੇ ਨੇ, ਮਜਾਲ ਕਿਤੇ ਇੱਕ ਵੱਧ ਘੱਟ ਹੋ ਜੇ ਵੀ ਇੱਕ ਵੀ ਜ਼ਿਆਦਾ ਲੰਘ ਗਿਆ ਤੇ ਦੋ ਹਜ਼ਾਰ ਗਿਆ। ਇਹਦਾ ਮਤਲਬ ਸਾਨੂੰ ਮਨ ਟਿਕਾਉਣਾ ਆਉਂਦਾ, ਪਰ ਜਾਣ ਕੇ ਹੀ ਨਹੀਂ ਟਿਕਾਉਂਦੇ। ਮਿਹਨਤ ਕਰੀਏ ਜਿਵੇਂ ਪੈਸੇ ਗਿਣਨ ਲੱਗਿਆਂ ਕਰੀਦੀ ਹੈ। ਸੋ ਇਸ ਤਰ੍ਹਾਂ ਸੱਚੇ ਸੁਣਿਆ ਕੰਨ ਦੇ, ਅਰਦਾਸ ਅਰਦਾਸ ਕਰੇ ਲਿਵ ਲਾਏ। ਲਿਵ ਦਾ ਮਤਲਬ ਹੁੰਦਾ ਹੈ ਧਿਆਨ ਸੌ ਪਰਸੈਂਟ, ਕੋਈ ਫੁਰਨਾ ਹੀ ਨਹੀਂ ਬਸ। ਤੇ ਮਹਾਰਾਜ ਸੁਣ ਲੈਂਦੇ ਨੇ, ਹੁਣ ਵੀ ਸੁਣ ਲੈਂਦੇ ਨੇ। ਕੋਈ ਲਿਵ ਲਾ ਕੇ ਗੁਰੂ ਨਾਨਕ ਜੀ ਨੂੰ ਅਰਦਾਸ ਕਰੇ ਤੇ ਕਰੇ ਚੰਗੇ ਕੰਮ ਦੀ, ਇਹ ਨਾ ਕਰੇ ਵੀ ਮਹਾਰਾਜ ਫਲਾਣੇ ਦਾ ਕੱਖ ਨਾ ਰਹੇ, ਭਾਈ ਉਹਦਾ ਵੀ ਰੱਬ ਉਹੀ ਹੈ। ਹੁਣ ਦੋ ਬੱਚੇ ਨੇ, ਪਿਤਾ ਨੂੰ ਇੱਕ ਅਰਦਾਸ ਕਰਦਾ, ਉਹ ਛੋਟਾ ਕਹਿੰਦਾ ਪਿਤਾ ਜੀ ਆ ਵੱਡੇ ਭਰਾ ਦਾ ਐਂ ਹੋ ਜੇ, ਐਂ ਹੋ ਜੇ। ਵੱਡਾ ਕਰਦਾ ਛੋਟੇ ਦਾ, ਦੱਸੋ ਪਿਓ ਕੀ ਕਰੇਗਾ, ਕਿਹਦੀ ਕਰੇਗਾ ਉਹ? ਵਾਹਿਗੁਰੂ ਸਰਬ ਦਾ ਪਿਤਾ ਹੈ, ਉਹਦੇ ਵਾਸਤੇ ਸਾਰੇ ਇੱਕੋ ਜਿਹੇ ਨੇ। ਤੇ ਇਸ ਤਰ੍ਹਾਂ ਲਿਵ ਲਾ ਕੇ ਅਰਦਾਸ, ਕੋਈ ਫੁਰਨਾ ਨਹੀਂ, ਕੇਵਲ ਉਹੀ ਹੈ ਜੋ ਬੇਨਤੀ ਹੋ ਰਹੀ ਹੈ। ਫਿਰ ਵਾਹਿਗੁਰੂ ਸੁਣ ਲੈਂਦੇ ਨੇ। ਸੱਚੇ ਸੁਣਿਆ ਕੰਨ ਦੇ, ਅਰਦਾਸਾਂ ਬਹੁਤ ਹੋ ਰਹੀਆਂ, ਹੋ ਗਈਆਂ ਮਨਜ਼ੂਰ। ਉਹ ਜਿਵੇਂ ਆਪਾਂ ਆਵਾਜ਼ ਨਹੀਂ ਮਾਰਦੇ ਕਿਸੇ ਦੀ, ਉੱਥੋਂ ਤੱਕ ਜਾਂਦੀ ਹੈ, ਸਪੀਕਰ ਨਾਲ ਥੋੜ੍ਹੀ ਗਾਂਹ ਚਲੀ ਗਈ, ਗਾਂਹ ਦੇਖੋ ਗਾਂਹ ਕੋਈ ਆਵਾਜ਼ ਵੀ ਨਹੀਂ। ਦੁਨੀਆ 'ਤੇ ਬੜੀਆਂ ਅਰਦਾਸਾਂ ਹੋ ਰਹੀਆਂ, ਕੋਈ ਕਿਤੇ ਜਾ ਕੇ ਖਲੋ ਗਈ, ਕੋਈ ਕਿਤੇ ਜਾ ਕੇ ਖਲੋ ਗਈ। ਟਿਕਿਆ ਹੋਇਆ ਮਨ ਦੀ ਅਰਦਾਸ ਦਰਗਾਹ ਤੱਕ ਜਾਂਦੀ ਹੈ, ਜਾਂ ਉਹਦੇ ਨਾਲ ਮਿਲਿਆ ਹੋਇਆ ਹੋਵੇ, ਚਲੋ ਉਹ ਐ ਚਿੱਤਵ ਦੇਵੇ, ਸੋਚ ਦੇਵੇ ਵੀ ਐਂ ਹੋ ਜੇ, ਉਸੇ ਤਰ੍ਹਾਂ ਹੀ ਹੋ ਜਾਏਗਾ। ਲੰਮੀ ਚੌੜੀ ਬੇਨਤੀ ਦੀ ਲੋੜ ਹੀ ਨਹੀਂ। ਜੋ ਜੋ ਚਿਤਵੈ ਸਾਧ ਜਨ ਸੋ ਲੇਤਾ ਮਾਨ। ਉਹ ਹਰਨੀ ਹੈ, ਉਹਦਾ ਜ਼ਿਕਰ ਆਉਂਦਾ ਰਾਗ ਕਾਨੜੇ ਵਿੱਚ, ਤੇ ਉਹ ਇੱਕ ਪਾਸੇ ਜਾਲ ਲਾ ਦਿੱਤਾ, ਇੱਕ ਪਾਸੇ ਅੱਗ ਬਾਲ ਦਿੱਤੀ, ਇੱਕ ਪਾਸੇ ਕੁੱਤਾ ਬੰਨ੍ਹ ਦਿੱਤਾ, ਖੜ੍ਹਾ ਕਰ ਦਿੱਤਾ, ਇੱਕ ਪਾਸੇ ਆਪ ਖੜ੍ਹਾ ਹੈ। ਤੇ ਹਰਨੀ ਉਹ ਨੀਵਾਂ ਜਿਹਾ ਥਾਂ ਨੜਾ ਕਾਈ ਜੀ, ਉਹਨੇ ਮੂੰਹ ਚੁੱਕ ਕੇ ਦੇਖਿਆ ਹੈ ਚਾਰੇ ਪਾਸੇ ਦੁਸ਼ਮਣ। ਤਾਂ ਉਹਨੇ ਅੰਦਰੋਂ ਲਿਵ ਲਾ ਲਈ ਨਿਰੰਕਾਰ ਨਾਲ, ਹੈ ਇਹ ਈਸ਼ਵਰ ਮੈਨੂੰ ਪੈਦਾ ਕਰਨ ਵਾਲਿਆ, ਮੇਰੀ ਮਦਦ ਕਰ। ਬੰਦਾ ਨਾ ਰੱਬ ਨੂੰ ਯਾਦ ਕਰਦਾ ਹੀ ਨਹੀਂ। ਕੋਈ ਬਿਮਾਰੀ ਠਾਈ, ਫਲਾਣਾ ਡਾਕਟਰ ਬੜਾ ਚੰਗਾ, ਕੀ ਕਰ ਦੇਗਾ ਭਾਈ ਉਹ? ਠੀਕ ਹੈ, ਦਵਾਈਆਂ ਲੈਣੀਆਂ ਚਾਹੀਦੀਆਂ, ਆੜ ਤੋੜ ਬਣਿਆ, ਇਹ ਸੱਚੀ ਗੱਲ ਹੈ, ਪਰ ਫਿਰ ਵੀ ਪਰਮੇਸ਼ਰ ਦਾ ਆਸਰਾ। ਵੱਡੇ ਵੱਡੇ ਹਸਪਤਾਲ ਨੇ, ਪੀ ਜੀ ਆਈ ਚੰਡੀਗੜ੍ਹ, ਦਿੱਲੀ, ਰੋਜ਼ ਪਤਾ ਨਹੀਂ ਕਿੰਨੀਆਂ ਕੁ ਲਾਸ਼ਾਂ ਨਿਕਲਦੀਆਂ ਉੱਥੋਂ, ਫਿਰ ਉਹਨੂੰ ਰਾਜੀ ਕਰ ਦੇਣਾ ਚਾਹੀਦਾ ਸੀ। ਉਹ ਡਾਕਟਰ ਵੀ ਉੱਤੇ ਰੱਬ ਦਾ ਹੀ ਨਾਂ ਲਿਖਦੇ ਨੇ, ਐ ਕਰਾਸ ਜਿਹਾ ਮਾਰ ਕੇ ਵੀ ਹੇ ਵਾਹਿਗੁਰੂ ਤੇਰਾ ਹੀ ਆਸਰਾ।
ਤੋ ਇਸ ਤਰ੍ਹਾਂ ਉਹਨੇ ਅੰਦਰੋਂ ਹਰਨੀ ਨੇ ਸਕਿੰਟ 'ਚ ਲਿਵ ਲਾ ਲਈ। ਉਹ ਜਿਹੜਾ ਦਿਸਦਾ ਨਹੀਂ ਹੈ, ਨਿਰਾਕਾਰ ਨਿਰੰਕਾਰ, ਮਹਾਰਾਜ ਮਦਦ ਕਰੋ, ਤੁਸੀਂ ਪੈਦਾ ਕੀਤਾ, ਮੇਰੀ ਮਦਦ ਕਰੋ। ਉਹ ਦੇਰ ਲਾਉਂਦਾ ਕਿਤੇ? ਨਾਨਕ ਰੋਮ ਨਾ ਛਿਦ ਤੇ, ਗੁਰੂ ਨਾਨਕ ਜੀ ਸੰਸਕ੍ਰਿਤੀ ਸ਼ਲੋਕਾਂ ਵਿੱਚ ਦੱਸਦੇ ਨੇ, ਇੰਨੀ ਛੇਤੀ ਈਸ਼ਵਰ ਨੇ ਮਦਦ ਕੀਤੀ। ਹੁਕਮ ਹੋ ਗਿਆ ਕਾਲ ਨੂੰ, ਉਹਨੇ ਸੱਪ ਦਾ ਰੂਪ ਧਾਰ ਕੇ ਉਹ ਜਦੋਂ ਖਿੱਚਿਆ ਤੀਰ, ਸ਼ਿਕਾਰੀ ਨੂੰ ਲੜਿਆ, ਤੀਰ ਕੁੱਤੇ ਨੂੰ ਵੱਜ ਗਿਆ, ਉਹ ਮਰ ਗਿਆ, ਹਵਾ ਪਲਟ ਗਈ, ਜਾਲ ਸੜ ਗਿਆ, ਚਾਰੇ ਹੀ ਰਾਹ ਖੁੱਲ ਗਿਆ, ਆਰਾਮ ਨਾਲ ਜਾ ਰਹੀ। ਤਦੇ ਕਹਿੰਦੇ ਨਾ ਜਾਨਵਰ ਨਹੀਂ ਮਾਰਨੇ ਚਾਹੀਦੇ। ਤੂੰ ਜਿੰਨੀ ਦੇਰ ਤੱਕ ਲਿਵ ਲਾ ਕੇ ਆਪਾਂ ਅਰਦਾਸ ਨਹੀਂ ਕਰਦੇ, ਕੋਈ ਫੁਰਨਾ ਨਾ ਇੱਧਰ ਉੱਧਰ ਆਵੇ। ਆਹ ਜਿਹੜੀ ਅਸੀਂ ਅਰਦਾਸ ਕਰਨੇ ਨਾ ਗੁਰੂ ਗ੍ਰੰਥ ਸਾਹਿਬ ਨੂੰ, ਇਹ ਸਾਡੀ ਹੈ ਮਰਿਆਦਾ ਦੀ ਅਰਦਾਸ। ਕੋਈ ਅਰਦਾਸ ਕਰੇ ਗੁਰੂ ਮਹਾਰਾਜ ਦਾ ਨਾਂ, ਤੂੰ ਅਰਦਾਸ ਕੀਤੀ ਹੋਏ ਤੇ ਗੁਰੂ ਮਹਾਰਾਜ ਦਾ ਨਾਂ ਛੱਡ ਦਿੱਤਾ ਵਿੱਚ, ਇਹ ਕਾਹਦੀ ਤੇਰੀ ਅਰਦਾਸ, ਤੂੰ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਲਿਆ। ਇਹ ਸਾਡੀ ਮਰਿਆਦਾ ਦੀ ਅਰਦਾਸ, ਇਹ ਇਸ ਤਰ੍ਹਾਂ ਹੀ ਕਰਨੀ ਪੈਣੀ ਜਿਵੇਂ ਲਿਖੀ ਹੈ। ਮਾੜਾ ਮੋਟਾ ਅਸੀਂ ਬਦਲ ਸਕਦੇ ਹਾਂ ਵੀ ਫਲਾਣੇ ਪਿੰਡ ਦੀਵਾਨ ਹੋਇਆ ਜੀ, ਫਲਾਣੇ ਨੇ ਕਰਾਇਆ ਜੀ, ਕੱਲ੍ਹ ਫਿਰ ਦੂਜੇ ਦਾ ਨਾਂ ਲੈ ਲਵਾਂਗੇ। ਅਰਦਾਸ ਨਹੀਂ ਅਸੀਂ ਬਦਲ ਸਕਦੇ। ਉਹ ਜਿਹੜੀ ਹੈ ਨਾ ਅੰਦਰੋਂ ਭਾਵਨਾ ਦੀ, ਉਹ ਹਰਨੀ ਦੀ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਜਬ ਹੀ ਸਰਨ ਗਈ ਕਿਰਪਾ ਨਿਧ। ਕਮਾਲ ਦੇ ਬਚਨ ਨੇ ਗੁਰੂ ਸਾਹਿਬ ਦੇ। ਸਰਨ, ਉਹ ਕਿਰਪਾ ਨਿਧਾਨ ਦੇ ਚਰਨਾਂ ਵਿੱਚ ਹਾਥੀ ਦਾ ਮਨ ਜੁੜ ਗਿਆ। ਤਨ ਤਾਂ ਤੰਦੂਏ ਨੇ ਫੜਿਆ, ਮਨ ਹੀ ਜੋੜਨਾ। ਅਰਦਾਸ ਕਰਨ ਲੱਗਿਆ ਮਨ ਹੀ ਜੋੜਨਾ, ਉਹ ਜੁੜਿਆ ਨਹੀਂ ਤੇ ਨਮਾਜ਼ਾਂ ਵੀ ਫੇਲ ਤੇ ਅਰਦਾਸਾਂ ਵੀ ਨਹੀਂ ਹੁੰਦੀਆਂ। ਉਹਦਾ ਭਰੋਸਾ ਹੁੰਦਾ ਹੈ, ਆਹ ਮੇਰਾ ਕੰਮ ਰਿਸ਼ਤੇਦਾਰ ਨੇ ਕਰ ਦੇਣਾ, ਉਧਰੋਂ ਨਾ ਇਹ ਮੈਂ ਪੈਸੇ ਨਾਲ ਕਰਾ ਲੈਣਾ, ਚਲੋ ਹੁਣ ਹੱਥ ਖੜੇ, ਬੜਾ ਬੜਾ ਪੈਸਾ ਪਿਆ, ਕੁਛ ਨਹੀਂ ਹੋ ਰਿਹਾ। ਹੁਣ ਕਹਿੰਦੇ ਮਹਾਰਾਜ ਤੇਰਾ ਹੀ ਆਸਰਾ, ਤੂੰ ਪਹਿਲਾਂ ਹੀ ਆਸਰਾ ਲੈ ਲਿਆ ਜਾਏ ਫਿਰ ਵਧੀਆ ਹੋ ਜਾਏਗਾ। ਤੋ ਜਬ ਹੀ ਸਰਨ ਗਈ ਕਿਰਪਾ ਨੇ, ਅੰਦਰੋਂ ਮਨ ਮਹਾਰਾਜ ਦੇ ਚਰਨਾਂ 'ਚ ਜੁੜ ਗਿਆ। ਗੱਜ ਗਰਾ ਤੇ ਛੂਟਾ, ਭਗਵਾਨ ਨੇ ਦੇਰ ਲਾਈ ਕਿਤੇ, ਉਹ ਉੱਤੋਂ ਹੀ ਆਇਆ ਸੁਦਰਸ਼ਨ ਚੱਕਰ। ਆਹ ਜਿਹੜੀ ਗੋਲੀ ਹੈ ਇਹ ਘੱਟ ਤੇਜ਼ ਜਾਂਦੀ, ਇਦੋਂ ਵੀ ਤੇਜ਼ ਆਇਆ। ਤੋ ਉਹਦੀਆਂ ਤੰਦਵੇ ਦੀਆਂ ਤਾਰਾਂ ਕੱਟੀਆਂ ਗਈਆਂ, ਹਾਥੀ ਮੁਕਤ ਹੋ ਗਿਆ। ਉਹ ਤਿੱਬਤ ਵਾਲੇ ਪਾਸੇ ਆ ਪਹਾੜੀ ਜਿੱਥੇ ਹਾਥੀ ਉਹ ਫੜਿਆ ਸੀ ਤੰਦੂਏ ਨੇ। ਅਸੀਂ ਅੰਦਰੋਂ ਐ ਬਿਰਤੀ ਸੰਕੋਚ ਕੇ ਉਸ ਵਾਹਿਗੁਰੂ ਨਾਲ, ਗੁਰੂ ਨਾਨਕ ਜੀ ਨਾਲ ਜੋੜਦੇ ਹੀ ਨਹੀਂ ਤੇ ਸਾਡੇ ਕੰਮ ਨਹੀਂ ਹੋ ਰਹੇ।
ਕੰਮ ਗੁਰਮਤਿ ਦੇ ਕਰਨੇ ਨੇ, ਬੁਰਾ ਨਹੀਂ ਕਿਸੇ ਦਾ ਮੰਗਣਾ, ਪਰ ਮਨ ਜੋੜਦੇ ਹੀ ਨਹੀਂ ਸੀ। ਮਾੜੇ ਕੰਮਾਂ 'ਚ ਬਹੁਤ ਛੇਤੀ ਜੋੜਦਾ, ਐ ਸੌ ਪਰਸੈਂਟ ਇਕਾਗਰ। ਸੁੱਖ ਕਿਤੇ ਨਹੀਂ ਹੈ, ਸੁੱਖ ਮਨ ਦੀ ਇਕਾਗਰਤਾ ਵਿੱਚ ਹੈ। ਬੰਦਾ ਗੁੜ ਖਾਣ ਲੱਗ ਗਿਆ, ਬੜਾ ਮਿੱਠਾ, ਬੜਾ ਸਵਾਦ, ਖਾਈ ਜਾ, ਕਿੰਨਾ ਕੁ ਖਾ ਲੈ, ਕਿਲੋ ਅੱਧਾ ਖਾਈ ਜਾ। ਹੁਣ ਕਹਿੰਦੇ ਚੰਗਾ ਨਹੀਂ ਲੱਗਦਾ, ਤੇ ਗੁੜ 'ਚ ਸਵਾਦ ਸੀ, ਖਾਈ ਜਾਣਾ ਸੀ। ਉਹ ਪਹਿਲਾਂ ਮਨ ਟਿਕਿਆ ਸੀ, ਹੋਰ ਕੱਖ ਨਹੀਂ ਹੈ। ਜਿੰਨੇ ਸੰਸਾਰ ਤੇ ਸੁੱਖ ਨੇ, ਸਿਰਫ ਮਨ ਦਾ ਟਿਕਾਓ, ਹੋਰ ਕੁਛ ਨਹੀਂ ਹੈ ਕਿਤੇ ਵੀ। ਤੋ ਇਹ ਇਹ ਇਹਨੂੰ ਟਿਕਣਾ ਆਉਂਦਾ ਹੈ। ਇਸੇ ਤਰ੍ਹਾਂ ਅਸੀਂ ਅਰਦਾਸ ਵਿੱਚ ਜੁੜਨਾ ਹੈ। ਸਰਬ ਸ਼ਕਤੀਮਾਨ, ਅਸੀਂ ਬੰਦਗੀ ਮੰਗਦੇ ਹਾਂ, ਸਿਮਰਨ ਸਿਮਰਨ ਮੰਗ ਲਿਆ, ਕੋਈ ਚੀਜ਼ ਲੋਕ ਪਰਲੋਕ ਦੀ ਬਾਕੀ ਰਹਿ ਹੀ ਨਹੀਂ ਗਈ। ਸੁਣੀ ਸੀ ਨਾ ਸਾਖੀ ਭਾਈ ਸਾਹਿਬ ਭਾਈ ਨੰਦ ਲਾਲ ਜੀ, ਮਹਾਰਾਜ ਬੰਦਗੀ ਦਿਓ, ਬੰਦਗੀ, ਆਪਣਾ ਨਾਮ ਬਖਸ਼ੋ। ਕਿ ਅਸੀਂ ਜਾਂਦੇ ਹਾਂ ਗੁਰਦੁਆਰੇ ਅਰਦਾਸ ਕਰਦੇ ਹਾਂ, ਜੇ ਤੇ ਕਰਦੇ ਹਾਂ ਮਹਾਰਾਜ ਨਾਮ ਬਖਸ਼ੋ, ਫਿਰ ਤੇ ਭਾਈ ਵੱਡੇ ਭਾਗਾਂ ਵਾਲੇ ਹਾਂ ਅਸੀਂ। ਪਰ ਅਸੀਂ ਕੀ ਕਰਨੇ, ਮਹਾਰਾਜ ਗਾਈਂ ਦੁੱਧ ਦੇਵੇ, ਮੱਝ ਦੁੱਧ ਦੇਵੇ, ਇਹ ਹੋ ਜੇ ਵੋ ਹੋ ਜੇ। ਤੋ ਸਿਮਰਨ ਮੰਗੀਏ ਨਾਮ, ਇਹ ਛੋਟੇ ਛੋਟੇ ਕੰਮ ਸਾਰੇ ਆਪੇ ਹੀ ਹੋ ਜਾਣੇ। ਅਚਿੰਤ ਕੰਮ ਕਰੇ ਹਰ ਤਿਨ ਕੀ ਜਿਨ ਹਰ ਨਾਮ ਪਿਆਰਾ। ਸਾਡੇ ਗੁਰੂ ਸਾਹਿਬ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਕਹਿੰਦੇ, ਸਿੱਖਾ ਐਂ ਕਰ, ਤੂੰ ਨਾਮ ਨਾਲ ਪਿਆਰ ਕਰ, ਸਾਰੇ ਹੀ ਕੰਮ ਆਪੇ ਹੋਈ ਜਾਣਗੇ। ਕੋਈ ਜੈ ਜੇ ਕਾਰਜ ਕਿਰਤ ਸੇਵਕ ਕੀ, ਤੇਰੇ ਖੇਤਾਂ 'ਚ ਬਰਕਤ, ਡੰਗਰਾਂ 'ਚ, ਘਰਾਂ 'ਚ, ਸਰੀਰਾਂ 'ਚ, ਸਾਰੇ ਹੀ ਤੰਦਰੁਸਤੀ। ਪਰ ਨਾਮ ਮੰਗਿਆ ਕਦੇ? ਕਦੇ ਕੀਤੀ ਅਰਦਾਸ, ਮਹਾਰਾਜ ਕਿਰਪਾ ਕਰੋ, ਆਪਣਾ ਨਾਮ ਬਖਸ਼ੋ ਬਸ, ਬਾਕੀ ਕੱਖ ਵੀ ਨਹੀਂ ਚਾਹੀਦਾ। ਆਹ ਤਾਂ ਚੀਜ਼ਾਂ ਪਿੱਛੇ ਤੁਰੀਆਂ ਫਿਰਦੀਆਂ ਪਿੱਛੇ। ਚਲੋ ਇਹ ਵੀ ਛੱਡੋ। ਹਜ਼ੂਰ ਕਹਿੰਦੇ ਨੌ ਨਿੱਧ ਅਠਾਰਾਂ ਸਿੱਧ ਪਿੱਛੇ ਲੱਗੀਆਂ ਫਿਰੇ, ਇਹ ਸਤਾਈ ਹੋ ਗਈਆਂ। ਇਹ ਰਿੱਧੀਆਂ ਸਿੱਧੀਆਂ ਤੇਰੇ ਪਿੱਛੇ ਐ ਤੁਰੀਆਂ ਫਿਰਨਗੀਆਂ ਜਿਵੇਂ ਕੋਈ ਦਾਣੇ ਖਿਲਾਰਦਾ ਤੇ ਕਬੂਤਰ ਪਿੱਛੇ ਪਿੱਛੇ ਤੁਰੇ ਫਿਰਦੇ ਨੇ, ਕੋਈ ਰੋਟੀਆਂ ਸੁੱਟਦਾ ਤੇ ਉਹ ਜਾਨਵਰ ਪਿੱਛੇ ਪਿੱਛੇ ਤੁਰੇ ਫਿਰਦੇ ਨੇ। ਜੰਗਲ ਜਾ ਨਾ ਰੋਟੀਆਂ ਸੁੱਟੀ ਜਦੋਂ ਪਿੱਛੇ ਬਾਂਦਰ ਭੱਜੀ ਜਾਂਦੇ ਨੇ। ਇਹ ਰਿੱਧੀਆਂ ਸਿੱਧੀਆਂ ਤੇਰੇ ਪਿੱਛੇ ਤੁਰੀਆਂ ਫਿਰਨਗੀਆਂ। ਜਦੋਂ ਤੂੰ ਗੁਰੂ ਨਾਨਕ ਦਾ ਨਾਮ ਲਏਗਾ, ਵਾਹਿਗੁਰੂ ਵਾਹਿਗੁਰੂ ਹਿਰਦੇ 'ਚ ਵਸਾਏਗਾ, ਨਾਮ ਦਿੱਤਾ ਛੱਡ ਲੈ, ਸੌ ਜਨਮ ਭਟਕ ਕੇ ਮਰ ਜਾ ਜੇ ਪੱਲੇ ਕੱਖ ਪੈ ਗਿਆ। ਤੇ ਗੁਰੂ ਜੀ ਇਉਂ ਕਹਿੰਦੇ ਨੇ, ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ, ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ।
ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰਿ ਨਾਮ ਸਦਾ ਵਸਾਏ। ਰਿੱਧੀਆਂ
ਜੋ ਹਰ ਹਿਰਦੇ ਸਦਾ
ਜੋ ਹਰ ਹਿਰਦੇ ਸਦਾ।
ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ। ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ।
ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਵੇ। ਜੋ ਹਰ ਹਿਰਦੇ ਸਦਾ
ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ। ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ।
ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ। ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ।
ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ। ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ।
ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਵੇ। ਹਿਰਦੇ ਸਦਾ ਵਸਾਏ ਜੋ ਹਰ ਹਿਰਦੇ ਸਦਾ ਵਸਾਏ।
ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ। ਰਿੱਧੀਆਂ ਸਿੱਧੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ।
ਜੋ ਹਰ ਹਿਰਦੇ ਸਦਾ ਸਦੀਆਂ ਪਿੱਛੇ ਜੋ ਹਰ ਹਿਰਦੇ ਸਦਾ ਵਸਾਏ।
ਨੌ ਨਿਧ ਸ਼ਕਤੀਆਂ ਛੋਟੀਆਂ ਮੋਟੀਆਂ ਆਮ ਅਠਾਰਾਂ ਸਿੱਧ, ਇਹ ਸਤਾਈ ਰਿੱਧੀਆਂ ਸਿੱਧੀਆਂ ਜਿਨ੍ਹਾਂ ਦੇ ਪਿੱਛੇ ਜੋਗੀ ਲੋਕਾਂ ਨੇ ਜ਼ਿੰਦਗੀਆਂ ਹੀ ਗਾਲ ਦਿੱਤੀਆਂ, ਜ਼ਿੰਦਗੀਆਂ ਹੀ। ਗੁਰੂ ਮਹਾਰਾਜ ਕਹਿੰਦੇ ਤੂੰ ਨਾਮ ਹਿਰਦੇ 'ਚ ਵਸਾ ਵਾਹਿਗੁਰੂ ਦਾ, ਗੁਰੂ ਨਾਨਕ ਸਾਹਿਬ ਦਾ, ਇਹਦੇ ਪਿੱਛੇ ਤੁਰੀਆਂ ਫਿਰਨੀਆਂ। ਅਰਦਾਸ ਕਰਨ ਦੀ ਜਾਚ ਸਿੱਖ।